ਹੈਲੋ ਜੀ, welcome ਕਰਦੇ ਹਾਂ jass Salina vlog channel ਤੇ। ਸੋ ਦੋਸਤੋ, ਆਪਣੀ ਹੁਣ ਮੇਰੇ ਨਾਲ ਮੇਰੀ ਟੀਮ ਆਈ ਹੋਈ ਹੈ ਇੱਧਰ।
ਹੈਲੋ ਜੀ।
ਤੇ ਇੱਧਰ ਮੁੰਡਾ ਤਪੇ ਤੋਂ ਵੀ ਆਇਆ ਹੋਇਆ।
ਸਤਿ ਸ਼੍ਰੀ ਅਕਾਲ ਜੀ।
ਉਧਰੋਂ ਪ੍ਰੋਗਰਾਮ ਚੱਲਦੇ ਆ ਤੇ ਅੱਜ ਹੁਣ ਸਾਰੀਆਂ ਕਾਲਾਂ ਕਰਦੇ ਬਈ ਤੁਸੀਂ ਓਪਨਿੰਗ ਕਰ ਲਈ ਹੈ, ਤੁਹਾਡੀ ਸ਼ਾਪ ਤੇ ਆਉਣਾ, ਸਟਿਚਿੰਗ ਵਾਸਤੇ ਕੱਪੜੇ ਦੇਣੇ ਆ। ਤੇ ਆਪਣੀਆਂ ਮਸ਼ੀਨਾਂ ਉਧਰ ਹੁਣ ਅਨਬਾਕਸਿੰਗ ਹੋਣੀ ਆ, ਮਸ਼ੀਨਾਂ ਮਸ਼ੂਨਾਂ ਫਿੱਟ ਕਰਨੀਆਂ, ਠੀਕ ਆ। ਤੇ ਅਸੀਂ ਲੱਗੇ ਹੁਣ ਮਸ਼ੀਨਾਂ ਫਿੱਟ ਕਰਨ। ਸੋ ਨਾਲ ਮੁੰਡੇ ਆ ਸਾਰੇ, ਆਪਾਂ ਉੱਤੇ ਪ੍ਰੋਪਰ ਉਹਨੂੰ ਫਿੱਟ ਕਰਨਾ, ਕਿਉਂਕਿ ਪਹਿਲਾਂ ਮਸ਼ੀਨਾਂ ਆਪਾਂ ਤਾਂ ਨਹੀਂ ਫਿੱਟ ਕੀਤੀਆਂ ਕਿਉਂਕਿ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰਾਉਣਾ ਸੀ ਉੱਤੇ, ਤੇ ਫਿਰ ਉੱਤੇ ਜਗ੍ਹਾ ਰੁਕ ਜਾਣੀ ਸੀਗੀ ਉੱਪਰਲੇ ਫਲੋਰ ਦੇ ਉੱਪਰ, ਇਸੇ ਕਰਕੇ ਪਹਿਲਾਂ ਆਪਾਂ ਉਹਦਾ ਫਿੱਟ ਨਹੀਂ ਕੀਤੀਆਂ ਹੈਗੀਆਂ। ਸੋ ਅੱਜ ਸਾਡੇ ਕੋਲ ਦਿਨ ਫ੍ਰੀ ਆ ਤੇ ਅੱਜ ਸਾਰਾ ਦਿਨ ਅਸੀਂ ਇਸੇ ਤੇ ਲਾਉਣੀ ਆ ਤੇ ਬਾਕੀ ਤੁਹਾਨੂੰ ਦਿਖਾਉਣੇ ਆ ਵੀ ਆਪਾਂ ਕਿਹੜੀ ਕਿਹੜੀਆਂ ਮਸ਼ੀਨਾਂ ਲਿਆਂਦੀਆਂ ਨੇ, ਹਨਾ। ਸੋ ਆਪਦੇ ਵੱਲੋਂ ਪੂਰੀਆਂ ਬੈਸਟ ਮਸ਼ੀਨਾਂ ਲੈ ਕੇ ਆਂਦੀਆਂ ਨੇ ਤੇ ਬਾਕੀ ਕੁਛ ਕੁ ਪਈਆਂ ਨੇ, ਕੁਛ ਉੱਧਰ ਪਈਆਂ ਨੇ, ਕੁਛ ਉੱਪਰ ਪਈਆਂ ਨੇ। ਇਹਨਾਂ ਨੂੰ ਸਾਰਿਆਂ ਨੂੰ ਖੋਲ੍ਹਣਾ, ਟੇਬਲ ਵਗੈਰਾ ਉੱਪਰ ਲਗਾ ਕੇ ਪੂਰਾ ਫਿੱਟ ਕਰਨਾ ਤੇ ਦੇਖਦੇ ਹਾਂ ਵੀ ਸਭ ਤੋਂ ਫਿੱਟ ਹੁੰਦੀਆਂ ਕਿ ਨਹੀਂ ਹੁੰਦੀਆਂ। ਵੈਸੇ ਕੰਮ ਸੌਖਾ ਹੀ ਆ, ਸਪੇਅਰ ਪਾਰਟ ਸਾਰਾ ਨਾਲ ਹੀ ਹੁੰਦਾ। ਇਹਨਾਂ ਨੂੰ ਜੋੜਨਾ, ਜੋੜਨ ਤੋਂ ਬਾਅਦ ਫਿਰ ਮਿਸਤਰੀ ਆਊਗਾ ਤੇ ਮਿਸਤਰੀ ਸਾਰੀ ਉਹਦੀ ਸੈਟਿੰਗ ਕਰੂਗਾ, ਜਿੰਨੀ ਉਹਦੀ ਫਿਟਿੰਗ ਵਗੈਰਾ ਹੋਣੀ ਆ, ਸਾਰੇ ਕਿੱਥੇ ਕਿੱਥੇ ਉਹਦਾ ਆਪਾਂ ਬੋਰਡ ਰੱਖਣਾ। ਸੋ ਉਹਦੇ ਹਿਸਾਬ ਦੇ ਨਾਲ ਫਿਰ ਕਿੱਥੇ ਕਿੱਥੇ ਆਪਾਂ ਲਾਈਟ ਦੇਣੀ ਆ ਮਸ਼ੀਨ ਨੂੰ, ਉਹ ਸਾਰਾ ਦੇਖਣਾ। ਤੇ ਟੇਬਲ ਵਗੈਰਾ ਵੀ ਆਪਣੇ ਅੱਜ ਬਣੇ ਪਏ ਆ, ਉਹ ਵੀ ਆ ਜਾਣਗੇ ਜਿੱਥੇ ਪ੍ਰੈਸ ਵਗੈਰਾ ਕਰਨਾ ਆਪਾਂ ਸਾਰਾ ਸਮਾਨ। ਸੋ ਆਪਣੇ ਕਾਰੀਗਰ ਵੀ ਸਾਰੇ ਰੈਡੀ ਆ। ਸੋ ਬਹੁਤ ਜਲਦੀ ਆਪਾਂ ਸਟਾਰਟ ਕਰਾਂਗੇ। ਸੋ ਤੁਸੀਂ ਸਾਡਾ ਥੋੜ੍ਹਾ ਜਿਹਾ ਇੰਤਜ਼ਾਰ ਕਰ ਲਿਓ ਬਸ, ਆਪਾਂ ਤੁਹਾਨੂੰ ਨਾਲ ਦੀ ਨਾਲ ਅਪਡੇਟ ਦੇਵਾਂਗੇ। ਓਕੇ, ਤੇ ਬਹੁਤ ਜਲਦੀ ਆਪਣੇ ਜਿਹੜੇ ਆ ਰੈਂਕ ਵਗੈਰਾ ਭਰਨਗੇ, ਕਿਉਂਕਿ ਸੂਟ ਹੈਂਡ ਵਰਕ ਦੇ ਆਪਣੇ ਬਣੀ ਜਾਂਦੇ ਆ, ਕਿਉਂਕਿ ਉਹ ਚੀਜ਼ਾਂ ਤੇ ਬਣਨ ਤੇ ਥੋੜ੍ਹਾ ਟਾਈਮ ਲੱਗਦਾ, ਕਿਉਂਕਿ ਇਹ 'ਚ ਹੱਥ ਦੀ ਕਢਾਈ ਦੀਆਂ ਚੀਜ਼ਾਂ, ਇਹ 'ਚ ਰੈਡੀਮੇਡ ਹੁੰਦੀਆਂ, ਆਪਾਂ ਜਲਦੀ ਆਪਾਂ ਇਕੱਠੀਆਂ ਕਰ ਸਕਦੇ ਹਾਂ, ਬਟ ਜਿਹੜੇ ਆਪਾਂ ਇੱਕ ਇੱਕ ਚੀਜ਼ ਨੂੰ ਤਿਆਰ ਕਰਨਾ ਉਹ 'ਤੇ ਕੁਛ ਟਾਈਮ ਲੱਗ ਜਾਂਦਾ। ਓਕੇ, ਐਡਜਸਟ ਕਰ ਲਿਓ ਤੇ ਕਰਦੇ ਕੰਟੀਨਿਊ ਤੇ ਤੁਹਾਨੂੰ ਦਿਖਾਉਣੇ ਆ ਮਸ਼ੀਨਾਂ ਤੇ ਲੱਗ ਜੂ ਪਤਾ ਜੀ ਮੁੰਡਿਓ ਫਿਰ ਹੁੰਦੀਆਂ ਕਿ ਨਹੀਂ ਫਿੱਟ।
ਕਰ ਦਾਂਗੇ।
ਹੈਂ, ਹਾਲ ਸੁਭਾਗੇ ਦਾ ਬਹੁਤ ਖਿੱਚੇ, ਅੱਜ ਮਸ਼ੀਨਾਂ ਖਿੱਚਣ ਲੱਗੇ ਆ ਆਪਾਂ।
ਆਹ ਦੀਪੂ ਕਾ ਨੂੰ ਲਿਆਂਦਾ ਨਾਲ।
ਹਾਂ, ਆਹ ਮੁੰਡਾ ਤਵੇ ਤੋਂ ਆ, ਇਹ ਬੰਦਾ ਇਹ ਕੰਮ ਤੇਰਾ ਹੈਗਾ ਕਿ ਨਹੀਂ?
ਮਸ਼ੀਨਾਂ ਫਿੱਟ ਕਰਦਾ।
ਮਸ਼ੀਨਾਂ, ਹਾਂ, ਇਹ ਸਪੈਸ਼ਲ ਮਸ਼ੀਨਾਂ ਫਿੱਟ ਹੀ ਕਰਦਾ ਇਹ। ਇਹ ਬੰਦਾ ਔਨ ਡਿਮਾਂਡ ਤੇ ਮੰਗਾਇਆ ਹੋਇਆ।
ਜੇ ਕਿਸੇ ਨੇ ਮਸ਼ੀਨ
ਠੰਡ ਥੋੜੀ ਜ਼ਿਆਦਾ ਮੰਨਦਾ, ਬਾਕੀ ਓਕੇ ਕੰਮ।
ਫਿੱਟ ਕਰਾਉਣੀ ਹੋਵੇ ਤਾਂ ਕੰਟੈਂਟ।
ਹਾਂ, ਕੰਟੈਕਟ ਨੰਬਰ ਦੇ ਦਈਏ ਤੇਰਾ ਜੇ ਮਸ਼ੀਨ ਫਿੱਟ ਕਰਾਉਣੀ ਕਿਤੇ। ਠੀਕ ਆ। ਸੋ ਸਾਰਿਆਂ ਨੇ ਬਹੁਤ ਕਿਹਾ ਕਿ ਬਹੁਤ ਸੋਹਣੀ ਬਣੀ ਆ, ਜਿਵੇਂ ਦਿਲੋਂ ਚੀਜ਼ ਆਪਾਂ ਕਰਦੇ ਆ ਤੇ ਵਧੀਆ ਹੁੰਦੀ ਵੀ ਆ ਨਾ। ਤੇ ਸਾਰਿਆਂ ਨੇ ਬਹੁਤ, ਜਿੰਨੇ ਆਪਣੇ ਇੱਥੇ ਆਏ ਸੀਗੇ ਆਪਣੇ ਮਹੂਰਤ ਤੇ, ਜਿੰਨੇ ਰਿਸ਼ਤੇਦਾਰ, ਜਿੰਨੇ ਪਤਵੰਤੇ ਸੱਜਣ ਪਹੁੰਚੇ ਸੀ, ਸੋ ਸਾਰਿਆਂ ਨੇ ਕਿਹਾ ਕਿ ਤੁਸੀਂ ਬਹੁਤ ਸੋਹਣਾ ਤੁਹਾਡਾ ਸ਼ੋਰੂਮ ਬਣਿਆ ਹੋਇਆ, ਵੀ ਪੂਰੀ ਮਾਰਕੀਟ ਦੇ ਵਿੱਚ ਇਦਾਂ ਦੀ ਬੁਟੀਕ ਨਹੀਂ ਬਣੀ ਹੋਈ।
ਆ ਕੁਰਸੀ ਆ, ਆ ਮਸ਼ੀਨਾਂ।
ਤੇ ਬਾਕੀ ਆਪਣਾ ਕੰਮ ਆ ਮਿਹਨਤ ਕਰਨਾ। ਤੇ ਇੱਦਾਂ ਟੇਬਲ ਵਗੈਰਾ ਕੁਰਸੀ ਵਗੈਰਾ ਤਾਂ ਲੱਗ ਗਈ ਘੁੰਮਣ ਵਾਲੀ ਆ, ਲੈ ਹੁਣ ਘੁੰਮ ਕੇ ਦਿਖਾਊਗਾ। ਠੀਕ ਆ। ਹਾਂ, ਇੱਕ ਇਹਨੂੰ ਸ਼ੁਭ ਮੰਨਿਆ ਜਾਂਦਾ ਔਲ ਨੂੰ। ਆ ਵੀ ਬੈਠਾ, ਇਹ ਵੀ ਲੱਗ ਗਿਆ।
ਇੱਥੇ ਵੀ ਲੱਗੇ ਫਲਾਵਰ। ਬਾਕੀ ਡੈਕੋਰੇਸ਼ਨ ਦਾ ਸਮਾਨ ਇਹ ਕਾਫੀ ਲੱਗਣਾ ਆਪਣਾ, ਉਹ ਨਾਲ ਦੀ ਨਾਲ ਕਰੀ ਜਾਵੇ। ਪਰ ਕੇਰਾ ਸਾਨੂੰ ਇਹ ਹੈ ਕਿ ਕੰਮ ਸ਼ੁਰੂ ਕਰ ਦਈਏ, ਠੀਕ ਆ, ਆਪਣੇ ਕਾਰੀਗਰ ਵਰਕ ਕਰਨਾ ਸ਼ੁਰੂ ਕਰ ਦੇਣ। ਓਕੇ, ਬਾਕੀ ਨਾਲ ਦੀ ਨਾਲ ਚੱਲੀ ਜਾਣਾ। ਓਕੇ, ਹਜੇ ਤਾਂ ਕੰਪਿਊਟਰ ਵੀ ਲੱਗਣਾ ਆਪਣਾ ਇੱਥੇ, ਜਿਹੜੇ ਆ ਬਿੱਲ ਕੱਢਣੇ ਇੱਥੇ ਕੰਪਿਊਟਰ ਲੱਗੂਗਾ ਸਾਰਾ। ਓਕੇ, ਚਲੋ ਆਓ ਫਿਰ ਕਰਦੇ ਆ ਕੰਟੀਨਿਊ। ਆ ਜਾਓ ਮੁੰਡਿਓ ਫਿਰ ਲੈ ਕੇ ਬਾਬੇ ਦਾ ਨਾਂ। ਤੇ ਫਿਰ ਖੁੱਲ੍ਹ ਗਈਆਂ ਮਸ਼ੀਨਾਂ ਦੀ ਕਰੀ ਅਨਬਾਕਸਿੰਗ। ਤੇ ਮਸ਼ੀਨਾਂ ਤੁਸੀਂ ਯਕੀਨ ਮੰਨੋ 1.5 ਮਹੀਨੇ ਦੀਆਂ ਆਈਆਂ ਪਈਆਂ ਕਿ ਸਾਡਾ ਮਿਸਤਰੀਆਂ ਤੋਂ ਇੰਨਾ ਜ਼ਿਆਦਾ ਕੰਮ ਵੱਧ ਗਿਆ ਸੀ ਆਪਣਾ ਤੇ ਟਾਈਮ ਹੀ ਨਹੀਂ ਲੱਗਿਆ। ਦੇਖੋ ਝੂਮਰ ਕਿੰਨਾ ਘੈਂਟ ਲੱਗਦਾ, ਚਲਾਈ ਮਾੜਾ ਜਿਹਾ। ਇਹ ਚੱਲ ਮਿੱਤਰਾ, ਤਾਉ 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 ਇੱਥੋਂ।
ਉਹ ਪੱਖਾ ਚੱਲ ਪਿਆ, ਬਲੂਟੁੱਥ ਚੱਲ ਪਿਆ।
ਠੀਕ ਆ, ਪੱਖੇ ਪੁੱਖੇ ਸਾਰੇ ਉਹਦੇ ਓਪਨਿੰਗ ਤੋਂ ਪਹਿਲਾਂ ਇੱਕ ਦਿਨ ਸਾਰੇ ਆਪਾਂ ਲਾਤੇ ਸੀਗੇ ਤੇ ਹੁਣ ਪ੍ਰੋਪਰ ਆਪਣੀ ਬੁਟੀਕ ਰੈਡੀ ਹੋ ਗਈ। ਤੇ ਮੈਂ ਹੱਸਦਾ ਹੁੰਦਾ ਕਿ ਜਿਹੜਾ ਗਾਂ ਵਾਲਾ ਪੱਖਾ ਸੀ ਇੱਥੇ ਲੱਗਾ ਹੋਇਆ ਸੀ, ਉਹ ਵੀ ਲਾਤਾ। ਪਰ ਕਹਿੰਦੇ ਆ ਕਿ ਪੁਰਾਣੀਆਂ ਚੀਜ਼ਾਂ ਸਾਥ ਦਿੰਦੀਆਂ, ਉਹਨੇ ਵਿਚਾਰੇ ਨੇ ਗਰਮੀ ਦੇ ਵਿੱਚ ਪੂਰਾ ਸਾਥ ਦਿੱਤਾ, ਕੰਮ ਚੱਲਦਾ ਸੀ, ਉਹ ਹੁਣ ਲਾਤਾ। ਬਟ ਹੁਣ ਸਾਰੇ ਆਪਣੇ ਪੱਖੇ ਲਾ ਦਿੱਤੇ।
ਪੰਜ ਛੇ ਰੰਗ ਆ।
ਹਾਂ, ਪੰਜ ਛੇ ਰੰਗ ਆ ਆਈਆਂ ਫਿਰ ਦੇਖ ਚੱਲ ਤੇ ਵਿੱਚ ਵੀਡੀਓ ਵਿੱਚ ਪ੍ਰੋਪਰ ਨਹੀਂ ਆਉਂਦੇ ਹਨਾ, ਚਾਨਣ ਬਹੁਤ ਇਹਦਾ।
ਆ ਸਾਰੇ ਹੀ ਚੱਲ ਪਏ ਹੁਣ।
ਚਲੋ ਆਓ ਫਿਰ ਕਰਦੇ ਹਾਂ ਕੰਟੀਨਿਊ। ਆਹ ਲੈ ਕਰ ਜਵਾਨੀ ਯਾਦ ਮੁੰਡਿਆ। ਹਾਂ ਲੈ ਫਿਰ ਜੈਕ ਦਾ ਚੱਲਿਆ ਮਾਡਲ, ਉੱਤੇ ਵਰਲਡ ਨੰਬਰ 1 ਵਾਲੀ ਮਸ਼ੀਨ ਚੜ੍ਹੀ ਆ ਪਹਿਲੀ ਆਪਣੀ। ਸੋ ਵਾਹਿਗੁਰੂ ਵੀ ਐਂ ਭੱਜਣ ਘੋੜੇ ਵਾਂਗੂ ਹਨਾ। ਵੈਸੇ ਇਹ ਚੀਜ਼ਾਂ ਮਸ਼ੀਨਾਂ ਹੈ ਹੀ ਘੋੜੇ ਆ ਇਹਨਾਂ ਚੀਜ਼ਾਂ ਦੀਆਂ। ਬਾਕੀ ਬਿਲਕੁਲ ਆਪਾਂ ਨਵੀਆਂ ਹੀ ਲਈਆਂ ਸਾਰੀਆਂ ਮਸ਼ੀਨਾਂ ਇਹ। ਇੱਕ ਆ ਸਿੰਗਰ ਦੀ ਆ ਗਈ ਆ ਤੇ ਬਾਕੀ ਆ ਵੀ ਜੈਕ ਆ।
ਚੱਲ ਚੱਲ
ਚੱਲ ਚੱਲ ਚੱਲ ਚੱਲ, ਅੜ ਗਏ ਅੜ ਗਏ ਅੜ ਗਏ ਅੜ ਗਏ, ਕੀ ਹੋ ਗਿਆ?
ਅਰੇ ਨਹੀਂ, ਚੱਲ ਉਹ ਯਾਰ ਇੱਧਰ 307।
ਲੈ ਇਹਨਾਂ ਬਈ ਦੋਸਤੋ, ਇਹਦਾ ਨਾ weight ਬਹੁਤ ਜ਼ਿਆਦਾ ਹੁੰਦਾ ਮਸ਼ੀਨਾਂ ਦਾ, ਬਹੁਤ ਜ਼ਿਆਦਾ ਭਾਰੀਆਂ ਹੁੰਦੀਆਂ ਨੇ ਇਹ। ਸੋ ਦੇਖਣ ਨੂੰ ਡੱਬੇ ਨਿੱਕੇ ਲੱਗਦੇ ਆ, ਫਿਰ ਤਾਂ ਜੋ ਇਹ ਫਿਰ ਤਾਂ ਹੀ ਇਹਨਾਂ ਦੀ ਆਵਾਜ਼ ਵਗੈਰਾ ਵੀ ਨਹੀਂ ਆਉਂਦੀ ਗੀ। ਸੋ ਕੋਸ਼ਿਸ਼ ਕੀਤੀ ਹੈ ਕਿਉਂਕਿ ਥੱਲੇ ਕਸਟਮਰ ਵਗੈਰਾ ਆਪਣੇ ਹੋਣਗੇ ਤੇ ਫਿਰ ਥੱਲੇ ਡਿਸਟਰਬੈਂਸ ਨਾ ਹੋਵੇ, ਉੱਤੇ ਕੰਮ ਹੋ ਰਿਹਾ ਹਨਾ। ਲਓ ਜੀ, ਪਰਮਾਤਮਾ ਜਿੱਦਾਂ ਸਾਡੀਆਂ ਖੁਆਇਸ਼ਾਂ ਪੂਰੀਆਂ ਕਰਦਾ, ਸਾਰਿਆਂ ਦੀਆਂ ਪੂਰੀਆਂ ਕਰੇ, ਠੀਕ ਆ। ਸੋ ਦਿਲੋਂ ਚੱਲਿਆ ਕਰੋ, ਦਿਲੋਂ ਸਫਾਈ ਨਾਲ ਚੱਲਿਆ ਕਰੋ ਹਨਾ, ਕਿਸੇ ਦਾ ਮਾੜਾ ਨਾ ਸੋਚੋ, ਕਿਸੇ ਨਾਲ ਬੇਈਮਾਨੀ ਨਾ ਕਰੋ। ਸੋ ਪਰਮਾਤਮਾ ਆਪ ਹੀ ਤਰੱਕੀ ਦਿੰਦਾ, ਠੀਕ ਆ। ਤੁਸੀਂ ਸਾਨੂੰ ਦੇਖਦੇ ਹੀ ਹੋ ਤੇ ਸਟੈਪ ਬਾਈ ਸਟੈਪ ਆਪਦਾ ਕੰਮ ਕਰੀ ਚੱਲੋ। ਓਕੇ, ਚਲੋ ਆਓ ਫਿਰ ਆਪਾਂ ਦੂਸਰੀ ਮਸ਼ੀਨ ਚੜਾ ਲਈਏ ਉੱਤੇ। ਲਓ ਜੀ, ਮਸ਼ੀਨਾਂ ਹੋਣ ਲੱਗ ਗਈਆਂ ਓਪਨ। ਤੁਸੀਂ ਫਿਨਿਸ਼ਿੰਗ ਚੈੱਕ ਕਰੋ ਇਹਦੀ, ਦੇਖੋ ਕਰਾਂ। ਅਸੀਂ ਹੁਣ ਇੱਕ ਕੱਲੀ ਕੱਲੀ ਮਸ਼ੀਨ ਆਪਾਂ ਖੋਲ ਕੇ ਕਰਾਂਗੇ ਵੀ ਤਾਂ ਜੋ ਇੱਕ ਦੂਜੀ ਦਾ ਸਪੇਅਰ ਪਾਰਟ ਨਾ ਰਲ ਜੇ। ਥੱਲੋਂ ਚਾਬੀਆਂ ਪਾਣੇ ਦੀਪੂ ਚੱਕ ਲਿਆ ਆਪਣੇ।
ਉਹ ਤਾਂ ਗੱਡੀ 'ਚ ਪੈ ਜਾਣੀ। ਮੈਂ ਚੱਕ ਲਿਆ ਜੀ ਮੇਰੇ ਖਿਆਲ 'ਚ।
ਲਓ ਜੀ, ਇੰਨਾ ਕੁ ਦਾ ਢਾਂਚਾ ਕਰ ਲਿਆ ਇਕੱਠਾ, ਸਮਾਨ ਬਣ ਬਹੁਤ ਜਾਂਦਾ ਥੋੜ੍ਹਾ ਥੋੜ੍ਹਾ ਕਰਕੇ।
ਆਹੋ, ਮੇਰੇ ਨਾਲ ਲੈਣੇ।
ਹੁਣ ਇੱਥੇ ਆ ਕੇ ਮਿੱਤਰੋ ਕੰਮ ਆਪਣਾ ਅੜ ਗਿਆ, ਠੀਕ ਆ। ਹੁਣ ਜਿਹੜਾ ਮਸ਼ੀਨ ਵਿੱਚੋਂ ਜਿਹੜੇ ਬਰੀਕ ਬਰੀਕ ਪੁਰਜੇ ਨਿਕਲੇ ਆ ਨਾ, ਉਹਨਾਂ ਦਾ ਨਹੀਂ ਪਤਾ ਲੱਗਦਾ। ਤੁਹਾਨੂੰ ਚਿੱਠਾ ਦਿਖਾਉਣੇ ਕਿੱਡਾ ਵੱਡਾ ਨਿਕਲਿਆ ਵਿੱਚੋਂ। ਆਹ ਨਿਕਲਿਆ ਚਿੱਠਾ।
ਆ ਪੈਪ ਜਿਹਾ ਇਹਦਾ ਹੀ ਤਾਂ ਨਹੀਂ।
ਸੋ ਆਹ ਜਿਹੜਾ ਬਰੀਕ ਮਲਬਾ ਜਿਹਾ ਨਿਕਲਿਆ ਨਾ, ਜਿਹੜਾ ਨਿੱਕਾ ਨਿੱਕਾ ਜਿਹਾ ਸਮਾਨ ਜਿਹਾ, ਇਹਦਾ ਨਹੀਂ ਸਮਝ ਲੱਗਦਾ। ਆਹ ਜੁਗਾੜ ਨਹੀਂ ਸਮਝ ਲੱਗਦਾ ਵੀ ਕਿੱਥੇ ਲੱਗਣਾ। ਇਹਨੂੰ ਕਿਹੜਾ ਇੱਥੇ ਟਾਈਟ ਕਰ ਦੇ ਵਿੱਚ ਪਾ ਕੇ ਨਾ, ਇਹਦਾ
ਉਹ ਕਿੱਥੇ?
ਪਾਸਾ ਘੁੰਮਦਾ ਇਹਦਾ, ਠੀਕ ਆ।
ਉਹ ਘੁਮਾਉਣਾ ਵਾ। ਉਹ ਕਿੱਥੇ ਆ?
ਓਏ ਆਪਾਂ ਇਹ ਡਾਇਗਰਾਮ ਹੀ ਦੇਖ ਕੇ ਪਤਾ ਲੱਗੂਗਾ।
ਪਲਾਸ ਹੀ।
ਲਓ ਵੀ ਦੋਸਤੋ, ਮਸ਼ੀਨ ਆਪਾਂ ਕਰਤੀ ਆ ਰੈਡੀ, ਦੇਖੋ ਤੁਸੀਂ।
ਵੇਖੋ ਕੰਮ।
AI system ਵਾਲੀ ਆ ਇਹ, ਡਿਸਪਲੇ ਜਗੂਗੀ ਇਹਦੀ, ਦੇਖੋ ਕਰਾਂ। ਸੋ ਇਦਾਂ ਦੀਆਂ 5-6 ਮਸ਼ੀਨਾਂ ਫਿੱਟ ਹੋਣੀਆਂ ਨੇ ਆਪਣੀਆਂ। ਹੁਣ ਜਲਦੀ ਜਲਦੀ ਹੁਣ ਪਤਾ ਲੱਗ ਜੂ ਆਪਾਂ ਨੂੰ, ਤੇ ਹੁਣ ਹਿਸਾਬ ਆ ਗਿਆ, ਹੁਣ ਜਲਦੀ ਕੱਸ ਲਾਂਗੇ। ਲਓ ਵੀ ਦੋਸਤੋ, ਦੋ ਮਸ਼ੀਨਾਂ ਫਿੱਟ ਹੋ ਗਈਆਂ ਆਪਣੀਆਂ। ਸੋ ਤੀਸਰੀ ਸਿੰਗਰ ਕੰਪਨੀ ਦੀ ਹੋ ਰਹੀ ਆ, ਠੀਕ ਆ। ਤੇ ਜਿਹੜੇ ਦੋ ਮਾਡਲ ਆ A to C ਦੇ ਆ, A to C, ਇੱਧਰ ਵੀ A to C ਆ। ਇਹ ਲੇਟੈਸਟ ਮਾਡਲ ਨਵਾਂ ਲਾਂਚ ਹੋਇਆ ਜਿਹੜਾ, ਉਹ ਆ ਗਿਆ ਇਹ। ਸ਼ਾਇਦ ਹੁਣ ਸਕਦਾ ਹੋ ਸਕਦਾ ਹੁਣ ਇਸ ਤੋਂ ਉੱਤੇ ਵੀ ਲਾਂਚ ਹੋ ਗਿਆ, ਮੈਨੂੰ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਹੈਗੀ ਗੀ। ਤੇ ਬਾਕੀ ਆਪਣਾ ਹੁਣ ਸਿੰਗਰ ਸਾਹਿਬ ਆਪਣੇ ਰੈਡੀ ਹੋ ਰਹੇ ਨੇ। ਸੋ ਉਸ ਤੋਂ ਬਾਅਦ ਫਿਰ ਕੁਛ ਮਸ਼ੀਨਾਂ ਹੋਰ ਨੇ, ਕਿਉਂਕਿ ਟਾਈਮ ਕਾਫੀ ਲੱਗ ਜਾਂਦਾ ਸਾਨੂੰ, ਸੀ ਜਲਦੀ ਹੋ ਜਾਊਗਾ, ਪਰ ਕੋਸ਼ਿਸ਼ ਵਿੱਚ ਲੱਗੇ ਹੋਏ ਆ। ਸਾਰਾ ਦਿਨ ਨਿਕਲ ਗਿਆ ਅੱਜ ਫਿੱਟ ਕਰਦਿਆਂ ਨੂੰ, ਤੇ ਸਾਨੂੰ ਐਂ ਵੀ ਇਹ ਦੋ ਕੁ ਮਸ਼ੀਨਾਂ ਰਹਿ ਗਈਆਂ ਹੋਰ, ਨਿਬੇੜ ਦਈਏ ਹਨਾ, ਕਰ ਦਈਏ ਜਲਦੀ ਜਲਦੀ ਜਿੰਨੀਆਂ ਕੁ ਹੁੰਦੀਆਂ ਹਨਾ। ਬਾਕੀ ਜੇ ਕੁਛ ਰਹਿ ਜਾਣਗੀਆਂ ਆਪਾਂ ਕੱਲ੍ਹ ਕਰ ਲਾਂਗੇ। ਲਓ ਜੀ, ਹਨੇਰਾ ਹੋ ਗਿਆ ਕਾਫੀ ਜ਼ਿਆਦਾ। ਸੋ ਇੰਨੀਆਂ ਕੁ ਮਸ਼ੀਨਾਂ ਫਿੱਟ ਹੋਈਆਂ ਅੱਜ, ਤੇ ਆਹ ਮਸ਼ੀਨ ਨੇ ਸਭ ਤੋਂ ਜ਼ਿਆਦਾ ਟਾਈਮ ਲਾਇਆ। ਤੇ ਮਿੱਤਰੋ ਵੀ ਇਹ ਜਦੋਂ ਚੱਲੂਗੀ ਤੁਹਾਨੂੰ ਦਿਖਾਵਾਂਗੇ ਵੀ ਇਹਦਾ ਕੀ ਕਾਰਨਾਮੇ ਕੀ ਕਰਦੀ ਹੈ ਇਹ। ਸੋ ਬਹੁਤ ਘੈਂਟ ਆ ਇਹਦੀ, ਬਹੁਤ ਜ਼ਿਆਦਾ ਫਿਨਿਸ਼ਿੰਗ ਆ। ਇਹ ਹੈਗੀ ਆਪਣੀ ਕਰਨ ਵਾਲੀ ਇੰਟਰਲੋਕ ਓਵਰਲੋਕ ਜਿਹੜੀ ਕਹਿੰਦੇ ਆਪਾਂ, ਉਹ ਮਸ਼ੀਨ ਹੈਗੀ ਸਾਰਾ ਇਹ, ਠੀਕ ਆ। ਜਿਹੜੀਆਂ ਲੱਤਾਂ ਲੁੱਤਾਂ ਜਿਹੀਆਂ ਦੀਆਂ ਲਾਉਣ ਵਾਲੀਆਂ ਸੀਗੀਆਂ, ਪਰ ਲਾਈਆਂ ਇਹਨਾਂ ਨੇ ਬਹੁਤ ਉਲਝਾਇਆ, ਠੀਕ ਆ।
ਤੇ ਬਾਕੀ ਸੈੱਟ ਕਰਕੇ ਰੱਖਾਂਗੇ। ਆਹ ਵੇਖੋ, ਉਨਾ ਹੀ ਖਲਾਰਾ ਫੇਰ ਪੈ ਗਿਆ, ਵੇਖੋ ਡੱਬੇ ਡੁੱਬੇ ਕਿੰਨੇ। ਬਾਕੀ ਮਸ਼ੀਨਾਂ ਹਜੇ ਪਈਆਂ ਹੋਰ ਫਿੱਟ ਕਰਨ ਵਾਲੀਆਂ। ਜਿਹੜੀ ਆਹ ਹੈਗਾ ਮਾਡਲ ਹੈਗਾ SM 500, ਇਹ ਹੈਗੀ ਹੈ ਤਰਪਾਈ ਵਾਲੀ ਮਸ਼ੀਨ, ਠੀਕ ਆ। ਇਹ ਆਪਣੇ ਸੂਟਾਂ ਨੂੰ ਤਰਪਾਈ ਕਰੂਗੀ। ਓਕੇ, ਨਹੀਂ ਤਰਪਾਈ ਤੁਸੀਂ ਹੱਥਾਂ ਨਾਲ ਹੁੰਦੀ ਵੇਖੀ ਸੀ, ਪਰ ਆਪਣੀ ਬੁਟੀਕ ਤੇ ਤੁਹਾਨੂੰ ਤਰਪਾਈ ਵੀ ਮਸ਼ੀਨਾਂ ਕਰਕੇ ਦੇਣਗੀਆਂ। ਓਕੇ, ਚੱਲੀਏ ਮੁੰਡਿਓ। ਲਓ ਦੋਸਤੋ, ਇੰਨੇ ਕੁ ਵਲੌਗ ਦੀ ਹਾਜ਼ਰੀ ਕਰਿਓ ਪ੍ਰਵਾਨ, ਫਿਰ ਮਿਲਾਂਗੇ ਨੈਕਸਟ ਵਲੌਗ ਦੇ ਵਿੱਚ। ਕੱਲ ਹੈਗਾ ਸਾਡਾ ਪ੍ਰੋਗਰਾਮ ਗੰਗਾ ਨਗਰ। ਸੋ ਗੰਗਾ ਨਗਰ ਤੋਂ ਬਾਅਦ ਫਿਰ ਜਿੱਦਾਂ ਵੀ ਸਾਡਾ ਡੇਟ ਖਾਲੀ ਹੁੰਦੀ, ਅਸੀਂ ਮਸ਼ੀਨਾਂ ਫਿੱਟ ਕਰਕੇ ਸੋ ਜਲਦੀ ਜਲਦੀ ਆਪਣੀ ਬੁਟੀਕ ਦੇ ਵਿੱਚ ਕੰਮ ਸ਼ੁਰੂ ਕਰਨਾ ਤੇ ਮਸ਼ੀਨਾਂ ਮਸ਼ੂਨਾਂ ਸਾਰੀਆਂ ਸੈਟਿੰਗ ਵੈਟਿੰਗ ਕਰਨੀਆਂ। ਬਾਕੀ ਹੁਣ ਇਹਨੂੰ ਸਪਲਾਈ ਦੇਣੀ ਰਹਿੰਦੀ ਥੱਲੋਂ। ਹੁਣ ਜਿੱਥੇ ਜਿੱਥੇ ਮਸ਼ੀਨਾਂ ਟਿਕਾਉਣੀਆਂ, ਉਹ ਪਹਿਲਾਂ ਟਿਕਾ ਲਾਂਗੇ, ਫਿਰ ਪਤਾ ਲੱਗੂਗਾ ਆਪਾਂ ਨੂੰ ਵੀ ਕਿਹਦਾ ਪਲੱਗ ਕਿੱਥੇ, ਕਿਹਦਾ ਪੁਆਇੰਟ ਕਿੱਥੇ ਆਉਂਦਾ। ਪਰ ਥੱਲੇ ਦੀ ਪੱਕੀ ਪ੍ਰੋਪਰ ਫਿਟਿੰਗ ਥੱਲੇ ਹੋਊਗੀ ਇਹਨਾਂ ਦੀ, ਥੱਲੇ ਸਵਿਚ ਵਗੈਰਾ ਐ ਪੂਰਾ ਬੋਰਡ ਲਾ ਕੇ, ਫਿਰ ਨਾਲ ਇੱਥੇ ਥੋੜ੍ਹੀ ਥੋੜ੍ਹੀ ਨਿੱਕੀਆਂ ਨਿੱਕੀਆਂ ਟੂਪਾਂ ਲਾਵਾਂਗੇ, ਜਿਹਨੂੰ ਮੰਨ ਕੇ ਚਲੋ ਆਪਣੇ ਕਾਰੀਗਰ ਕੰਮ ਕਰਨਗੇ, ਉਹਨਾਂ ਨੂੰ ਹਨੇਰਾ ਨਾ ਪਵੇ। ਪ੍ਰੋਪਰ ਲਾਈਟ ਵੈਸੇ ਬਹੁਤ ਆ ਆਪਣੇ ਇੱਥੇ ਵੀ, ਬਟ ਫਿਰ ਵੀ ਆਪਾਂ ਲਾਈਨ ਇੱਕ ਟੂਪਾਂ ਦੀ ਨਿੱਕੀਆਂ ਦੀ ਲਾਵਾਂਗੇ ਸਿਰੇ ਤੋਂ ਸਿਰੇ ਤੱਕ, ਠੀਕ ਆ। ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ। ਹਨੇਰਾ ਹੋ ਗਿਆ, ਟਾਈਮ ਹੋ ਗਿਆ 7 ਦਾ, 7:30 ਦਾ, ਤੇ ਕੰਮ ਆਪਣਾ ਵੀਰ ਗਿਆ ਤੇ ਹੁਣ ਆਪਾਂ ਪਾਉਣੇ ਆ ਚਾਲੇ ਘਰ ਨੂੰ, ਠੀਕ ਆ। ਲਾਈਟਾਂ ਲੂਟਾਂ ਕਰ ਦਈਏ ਬੰਦ। ਲਓ ਜੀ, ਠੀਕ ਆ, ਹੁਣ ਕਰਦੇ ਆ ਰਵਾਨਗੀ। ਯੁਵਰਾਜ ਵੇਟ ਕਰ ਰਿਹਾ ਘਰੇ, ਮਨਪ੍ਰੀਤ ਦੇ ਦੋ ਤਿੰਨ ਕਾਲਾਂ ਆ ਗਈਆਂ ਵੀ ਛੇਤੀ ਤੂੰ ਆ ਜਾ ਘਰੇ। ਤੇ
ਹਜੇ ਆ ਵੀ ਪਈ ਹੈ ਹਜੇ।
ਦੇਖੋ, ਇੱਕ ਮਸ਼ੀਨ ਉਹ ਪਈ ਹਲੇ, ਸਹੀ ਆ। ਅੱਧਿਆਂ ਦੇ ਆਪਾਂ ਨੂੰ ਟੇਬਲ ਤਿਆਰ ਕਰਵਾਉਣੇ ਪੈਣੇ ਆ। ਅੱਧੀਆਂ ਮਸ਼ੀਨਾਂ ਦੇ ਨਾਲ ਟੇਬਲ ਆਪਾਂ ਨੂੰ ਮਿਲੇ ਆ ਤੇ ਅੱਧਿਆਂ ਦੇ ਨਾਲ ਆਪਣੇ ਟੇਬਲ ਹਜੇ ਤਿਆਰ ਕਰਨ ਵਾਲੇ ਰਹਿੰਦੇ ਆ। ਗੱਦਾ, ਠੀਕ ਆ, ਜਦੋਂ ਫ੍ਰੀ ਹੋਇਆ ਕਰਾਂਗੇ 10 ਮਿੰਟ ਬੰਦਾ ਰੈਸਟ ਕਰ ਲੈਂਦਾ। ਤੇ ਇੱਧਰ ਆਪਾਂ ਆ ਗਈ ਆਪਣੀ ਸੀਟ, ਪਰ ਇਹ ਆਪਾਂ ਜਿਹੜੀ ਘਰੇ ਵਾਲੀ ਕੁਰਸੀ ਸੀ ਉਹ ਲੈ ਜਾਂਦੀ ਆ, ਤੇ ਮਗਰੋਂ ਫਿਰ ਹੌਲੀ ਹੌਲੀ ਆਪਾਂ ਆਪਦਾ ਵੱਡੀ ਕੁਰਸੀ ਲੈ ਕੇ ਆਵਾਂਗੇ। 10 ਮਿੰਟ ਤੇ ਬੰਦਾ ਬੈਠ ਜਾਂਦਾ। ਸੋ ਦੇਖੋ ਕਿਵੇਂ ਆਉਂਦਾ ਵਿਊ, ਘੈਂਟ ਆਉਂਦਾ ਨਾ। ਬਾਕੀ ਰਾਤ ਦਾ, ਰਾਤ ਪੂਰਾ ਹਨੇਰਾ ਬਾਹਰ ਤੇ ਘੈਂਟ ਗੱਲਬਾਤ ਆ, ਰਾਇਲ ਫੀਲਿੰਗ ਆਉਂਦੀ ਆ, ਠੀਕ ਆ। ਲਵ you ਜੱਟੋ, ਜਿਹੜੇ ਫਸਟ ਟਾਈਮ ਦੇਖ ਰਹੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।